ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸੋਮਵਾਰ ਦਾ ਤੇ ਸਵਾ ਕੁ ਸੱਤ ਦਾ ਟਾਈਮ ਹੋ ਗਿਆ ਤੇ ਕੰਮ ਆਪਾਂ ਮੱਝਾਂ ਦਾ ਸਾਰਾ ਨਿਬੇੜ ਲਿਆ ਉਧਰੋਂ, ਤੇ ਉਸ ਤੋਂ ਬਾਅਦ ਹਰਮਨ ਨੇ ਝਾੜੂ ਪੋਚਾ, ਝਾੜੂ ਲਾਤਾ, ਪੋਚਾ ਰਹਿ ਗਿਆ ਤੇ ਟੂਟੀ ਆਈ ਪਈ ਸੀਗੀ ਤੇ ਆਪਾਂ ਸਾਰਾ ਅੱਜ ਵਿਹੜਾ ਧੋਤਾ। ਪੰਜ ਚਾਰ ਦਿਨਾਂ ਤੋਂ ਧੋ ਦਿੰਦੇ ਹੁੰਦੇ ਹਾਂ ਹੁਣ ਤਾਂ, ਕਿਉਂਕਿ ਗਰਮੀ ਜੀ ਹੋ ਗਈ ਨਾ, ਵਧੀਆ ਲੱਗਦਾ ਠੰਡਾ ਠੰਡਾ। ਇਹ ਸਾਰੀ ਇਧਰੋਂ ਲੋਕਟ ਧੋਤੀ ਹਰਮਨ ਨੇ ਅੱਜ, ਧੋਤਾ ਤਾਂ ਹਰਮਨ ਨੇ ਹੀ ਹੈਗਾ, ਤੇ ਝਾੜੂ ਵੀ ਲਾਤਾ, ਬਸ ਪੋਚਾ ਰਹਿ ਗਿਆ। ਮੇਰੀ ਰੋਟੀ ਲਾਉਣਾ ਹੀ ਰਹਿ ਗਈ, ਹਰਮਨ ਦਾ ਪੋਚਾ ਰਹਿ ਗਿਆ। ਅੱਠ ਸਾਢੇ ਸਵਾ ਸਾਢੇ ਅੱਠ ਵਜੇ ਨੂੰ ਸਾਰੇ ਕੰਮ ਬਣ ਜਾਣਗੇ ਆਪਣੇ। ਹੁਣ ਮੈਂ ਚੁੱਲ੍ਹੇ ਤੇ ਨਾ ਦੂਸਰਾ ਪੋਚਾ ਦੇਣ ਲੱਗਦੀ ਸੀਗੀ ਭਾਂਡੋ ਵਾਲਾ, ਤੇ ਰੋਟੀ ਮੈਂ ਗੈਸ ਤੇ ਬਣਾ ਲੂੰਗੀ। ਤੇ ਗਿੱਲਾ ਜਿਹਾ ਹੋ ਗਿਆ, ਫਿਰ ਨਾ ਆਟਾ ਜਿਹਾ ਜੰਮ ਜਾਂਦਾ ਗਾ ਚੁੱਲ੍ਹੇ ਕੋਲੇ। ਅੱਜ ਦਾ ਦਿਨ ਆਪਾਂ ਗੈਸ ਤੇ ਬਣਾ ਲਾਂਗੇ ਸਵੇਰ ਵਾਲੀ ਰੋਟੀ। ਤੇ ਇੱਧਰੋਂ ਸਾਰਾ ਧੋਤਾ ਗਿਆ, ਚਾਰਜ ਧਰ ਗਏ ਸਕੂਟਰੀ ਦਾ ਕੱਢ ਕੇ, ਪਾਤਾ ਬੂਟਿਆਂ 'ਚ ਪਾਣੀ, ਸਾਰਾ ਧੋਤਾ ਇੱਥੋਂ। ਉੱਧਰੋਂ ਹਰਮਨ ਹਜੇ ਬਾਥਰੂਮ ਧੋਈ ਜਾਂਦੀ ਹੈਗੀ ਪੈਪ ਨਾਲ। ਉੱਧਰੋਂ ਮੈਂ ਪਹਿਲਾਂ ਮੱਝਾਂ ਵਾਲਾ ਧੋਤਾ ਸੀਗਾ, ਮੱਝਾਂ ਬਾਹਰ ਕੱਢਤੀਆਂ ਆਪਾਂ, ਸਾਰਾ ਮੱਝਾਂ ਵਾਲਾ ਧੋਤਾ। ਮੱਝਾਂ ਨਮਾ ਕੇ ਕੱਢੀਆਂ ਸੀ ਅੱਜ, ਇੱਕ ਅੱਧਾ ਦਿਨ ਛੱਡ ਦਿੰਦੇ ਹੁੰਦੇ ਆਪਾਂ ਮੱਝਾਂ ਨਮਾਉਣ ਨੂੰ। ਤੇ ਕੂੜਾ ਥੋੜ੍ਹਾ ਜਿਹਾ ਬਸ ਪਾ ਕੇ ਰੱਖਿਆ ਪਿਆ, ਮੈਂ ਸਿੱਟ ਆਉਂਗੀ। ਤੇ ਇੱਥੋਂ ਸਾਰਾ ਆਪਾਂ ਦਰਵਾਜ਼ਾ ਛਿੜਕਤਾ, ਠੰਡਾ ਹੋ ਗਿਆ। ਤੇ ਸਾਰਾ ਗਲੀ ਛਿੜਕਤੀ ਇੱਧਰ ਦੂਜੇ ਘਰ ਵਾਲਿਆਂ ਨੇ, ਤਾਏ ਕਿਆਂ ਨੇ ਵੀ ਛਿੜਕਤੀ, ਤੇ ਸਾਰੀ ਗਲੀ ਸਾਡੀ ਠੰਡੀ ਠੰਡੀ ਹੋ ਗਈ। ਉਹ ਤੱਕ ਛਿੜਕਿਆ ਹੋਇਆ ਸੋਹਣਾ ਲੱਗਦਾ ਗਾ। ਇਹ ਉਹ ਤਾਏ ਕਾ ਘਰ ਆ ਜਿਹੜਾ ਜਿਹੜੇ ਦੀ ਡੈਥ ਹੋਈ ਸੀਗੀ, ਆਪਣੇ ਨਾਲ ਹੀ ਸਾਹਮਣੇ ਹੀ ਘਰ ਹੈਗਾ। ਤੇ ਹਰਮਨ ਡੈਡੀ ਹੋਰੀ ਗਏ ਨੇ ਸਰੋਂ ਵੱਢਣ, ਸਵੇਰੇ ਸਵੇਰੇ ਵੱਢ ਕੇ ਆਉਣਗੇ, ਕੁਛ ਕੱਲ੍ਹ ਸ਼ਾਮ ਨੂੰ ਵੱਢ ਕੇ ਆਏ ਸੀਗੇ। ਦੁਪਹਿਰੇ ਬਸ ਗਰਮੀ ਹੋ ਜਾਂਦੀ ਹੈ ਫਿਰ। ਕੱਪੜੇ ਆਪਾਂ ਧੋਤੇ ਨਹੀਂ ਅੱਜ, ਕੱਪੜੇ ਇੱਕ ਦਿਨ ਛੱਡ ਕੇ ਧੋਣੇ ਹੁੰਦੇ, ਕੱਲ੍ਹ ਧੋਤੇ ਸੀਗੇ। ਬਸ ਮੈਂ ਹੁਣ ਲੱਗਦੀ ਸੀਗੀ ਆਟਾ ਗੁੰਨਣ, ਮੈਂ ਹੁਣ ਗੁੰਨਦੀ ਹਾਂ ਆਟਾ ਬਸ। ਤੇ ਹਰਮਨ ਦਾ ਪੋਚਾ ਰਹਿ ਗਿਆ, ਲਾ ਦੂਗੀ ਇਹ, ਇੰਨੇ ਮੈਂ ਰੋਟੀ ਬਣਾ ਲੂੰਗੀ, ਇੰਨੇ ਉੱਧਰ ਲਾ ਦੂਗੀ ਰਸੋਈ 'ਚ, ਫਿਰ ਬਾਅਦ 'ਚ ਲਾ ਦੂ। ਰੋਟੀ ਰਹਿ ਗਈ ਇਕੱਲੀ ਆਪਣੀ। ਚਲੋ ਮੈਂ ਸਬਜ਼ੀ ਆਪਣੇ ਕੋਲ ਅੱਜ ਪਈ ਹੈਗੀ ਰਾਤ ਵਾਲੀ, ਰਾਤ ਆਪਾਂ ਆਲੂਆਂ ਦੀ ਸਬਜ਼ੀ ਬਣਾਈ ਸੀਗੀ, ਉਹੀ ਪਈ ਹੈਗੀ ਅੱਜ।
ਚਲੋ ਜੀ, ਮਿਲਦੇ ਆ ਫੇਰ। ਇੱਕ ਵਾਰੀ ਇੱਥੋਂ ਵੀ ਸਾਰੀ ਸਾਫ ਸਫਾਈ ਆਪਾਂ ਕਰ ਲਈ ਸੀਗੀ। ਫਿਰ ਮੈਂ ਸਬਜ਼ੀ ਬਾਹਰ ਕੱਢ ਕੇ ਰੱਖ ਲਈ ਫਰਿੱਜ ਚੋਂ। ਥੋੜਾ ਟਾਈਮ ਬਾਹਰ ਰੱਖਦੀ ਹੁੰਦੀ ਹਾਂ, ਫਿਰ ਗਰਮ ਕਰਦੀ ਹੁੰਦੀ ਹਾਂ। ਫਰਿੱਜ ਚੋਂ ਕਹਿੰਦੇ ਕੱਢਣ ਸਾਰ ਗਰਮ ਨਹੀਂ ਕਰਨੀ ਚਾਹੀਦੀ ਸਬਜ਼ੀ। ਚਲ ਜਿੰਨੀ ਕੁ ਬਚਤ ਹੁੰਦੀ ਹੈ ਇੰਨੀ ਕੁ ਤਾਂ ਆਪਾਂ ਕਰਦੇ ਹਾਂ। ਤੇ ਚਾਹ ਵਾਲੇ ਭਾਂਡੇ ਮੈਂ ਮਾਂਜ ਤੇ। ਲਓ ਜੀ, ਟਾਈਮ ਹੋ ਗਿਆ ਛੇ ਵੱਜਣ ਵਾਲੇ ਹੈਗੇ, ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ। ਮੈਂ ਹੁਣ ਬਣਾਉਣੀ ਹੈਗੀ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ ਆਲੂ ਤੇ ਛੋਲੂਆ। ਤੇ ਹੋ ਗਈ ਥੋੜੀ ਜਿਹੀ ਲੇਟ ਮੈਂ, ਪਰ ਬਸ ਇੱਥੇ ਨਾ ਆਪਣੇ ਕੁਛ ਤਾਂ ਧੁੱਪ ਹੁੰਦੀ ਹੈ ਚੁੱਲ੍ਹੇ ਨੂੰ, ਫਿਰ ਜੇ ਘੋਲ ਕਰ ਜਾ ਮੈਂ ਵੀ ਗੈਸ ਤੇ ਬਣਾ ਲੈਂਦੀ ਹਾਂ। ਕੁਛ ਤਾਂ ਆਪਣੇ ਚੁੱਲ੍ਹੇ ਨੂੰ ਧੁੱਪ ਹੁੰਦੀ ਹੈਗੀ। ਮੈਂ ਕਿਹਾ ਅੱਜ ਚੁੱਲ੍ਹੇ ਦੀ ਬਣਾਊਂ, ਦਸ ਮਿੰਟ ਲੇਟ ਬਣਾ ਲਾਂਗੀ ਸਬਜ਼ੀ। ਫਿਰ ਇਹ ਗਾਹਾਂ ਦਾ ਚੁੱਲ੍ਹੇ 'ਚ ਅੱਗ ਪਈ ਨਹੀਂ ਕਰਨੀ, ਹੁਣ ਸੇਕ ਹੋ ਜੂਗਾ, ਗਰਮੀ ਹੋ ਜੂਗੀ, ਗੈਸ 'ਤੇ ਬਣਿਆ ਕਰੂ। ਚੱਲ ਹੁਣ ਜਿਹੜੀ ਪੰਜ ਸੱਤ ਦਿਨ ਬਣਦੀ ਹੈ ਚੁੱਲ੍ਹੇ 'ਤੇ ਬਣਾ ਲਈਏ ਦਸ ਰੋਟੀ। ਬਾਲਣ ਹਜੇ ਪਿਆ ਆਪਣੇ ਕੋਲ, ਛਟੀਆਂ ਪਾਥੀਆਂ ਪੂਥੀਆਂ ਵਾਧੂ ਸੁੱਕੀਆਂ ਹੋਈਆਂ ਹੈਗੀਆਂ ਨੇ। ਬਸ ਗਰਮੀ ਜੀ ਤੋਂ ਹੀ ਲੱਗਦਾ ਘੋਲ ਹੋ ਜਾਂਦੀ ਹੈਗੀ। ਇੱਕ ਆਪਣੇ ਚੁੱਲ੍ਹੇ ਨੂੰ ਧੁੱਪ ਹੁੰਦੀ ਹੈ ਸ਼ਾਮ ਨੂੰ, ਤਾਂ ਕਰਕੇ ਹੋ ਜਾਂਦਾ ਘੋਲ ਜੀ। ਅੱਜ ਮੈਂ ਸਵੇਰੇ ਚੁੱਲ੍ਹੇ ਨੂੰ ਪੋਚਾ ਦਿੰਦੀ ਸੀਗੀ, ਉਹ ਮੁੜ ਕੇ ਘੋਲ ਹੋ ਗਈ, ਪਤਾ ਨਹੀਂ ਕੀ ਕਰਨ ਲੱਗ ਗਈ ਮੈਂ, ਕਾਲਾ ਕਾਲਾ ਹੋਇਆ ਪਿਆ ਵਾ। ਜਦੋਂ ਮੈਂ ਦੇਣ ਲੱਗ ਜਾ ਦੋ ਦਿਨ ਲਗਾਤਾਰ ਫਿਰ ਪੋਚਾ, ਮੈਂ ਲੱਗੂ ਰੋਜ਼ ਦਿਆ ਕਰੂੰਗੀ, ਫਿਰ ਘੋਲ ਜੀ ਹੋ ਜਾਂਦੀ ਹੈ, ਕਾਲਾ ਕਾਲਾ ਹੋਇਆ ਪਿਆ ਗਾ। ਪਤੀਲੀ ਆਪਾਂ ਧੋ ਕੇ ਧਰੀ ਸੀਗੀ। ਸ਼ੋਲੂ ਦੀ ਸਬਜ਼ੀ ਬਹੁਤ ਦਿਨਾਂ ਤੋਂ ਬਣਾਉਣੀ ਅੱਜ ਮੈਂ। ਅੱਜ ਮੈਂ ਲੈ ਲਿਆ, ਮੈਂ ਕਿਹਾ ਹੁਣ ਤਾਂ ਜਾਂਦਾ ਜਿਹਾ, ਚਲ ਬਣਾ ਲੈਂਦੇ ਹਾਂ। ਚੀਰਦੀ ਹੈਗੀ ਮੈਂ ਗੰਢੇ ਹਰੇ, ਲਾਲ ਗੰਢੇ ਹੁਣ ਆਪਣੇ ਹੈ ਨਹੀਂ ਗੇ, ਵੈਸੇ ਮੈਂ ਲੈਤੇ ਨਹੀਂ ਹੈਗੇ, ਖੇਤੋਂ ਆ ਜਾਂਦੇ ਨੇ ਪੰਜ ਸੱਤ ਕੁ ਰੋਜ਼ ਮੰਗਾ ਲੈਂਦੇ ਹਾਂ ਹਰੇ। ਵੀ ਚੱਲ ਹੁਣ ਕਾਹਨੂੰ ਲੈਣੇ ਨੇ ਸੁੱਕੇ ਹੋਏ, ਹਰੀ ਪਾ ਲੈਂਦੇ ਹੁੰਦੇ ਇੱਕ ਦੋ ਜਿਹੜੇ ਪਾਉਣੇ ਨੇ। ਸ਼ੋਲੂ ਅਤੇ ਆਲੂ ਮੈਂ ਤਿਆਰ ਕੀਤੀ ਪਹਿਲਾਂ ਸਬਜ਼ੀ, ਗੰਢਾ ਚੀਰਿਆ ਨਹੀਂ ਸੀਗਾ, ਹੁਣ ਚੀਰਦੀ ਹਾਂ। ਇਹ ਤਾਂ ਨਾਲ ਦੀ ਨਾਲ ਚੀਰਿਆ ਜਾਊਗਾ। ਹਰੇ ਗੰਢੇ 'ਚ ਨਾ ਕਿਸੇ ਕਿਸੇ 'ਚ ਨਰੜਾ ਆ ਜਾਗਾ, ਉਹ 'ਚ ਤਾਂ ਕੁਝ ਵੀ ਨਹੀਂ ਨਿਕਲਦਾ, ਫਿਰ ਨਰੜੇ 'ਚ ਹੀ ਵਗ ਜਾਂਦਾ ਸਾਰਾ ਗੰਢਾ। ਕੀ ਕਰਦੀ ਹੈ? ਬੰਨ ਦੇ ਗੰਢਾ। ਆਲੂ ਦਾ ਫੁਲਕਾ ਉੱਥੋਂ ਲਈਏ ਜਾ ਕੇ ਮੱਠਲ ਚੋਂ। ਆਲੂ ਤਾਂ ਮਰਦੀ ਰਹਿੰਦੀ ਹੈ ਇਹ।
ਉਹ ਸਾਰੀ ਹਰੜ ਹੈ ਨਾ, ਲੱਕੜ ਵਰਗਾ ਰਗੜਾ ਵਾ। ਦੋ ਛੱਟ ਲਾ ਕੇ ਬਸ ਉੱਤੇ ਆਪਾਂ ਲਾ ਲਾਂਗੇ ਗੋਹੇ, ਗੋਹੇ ਨਾਲ ਅੱਗ ਚੱਲੀ ਜਾਊ ਵਧੀਆ। ਸੁੱਕ ਗਿਆ ਤੇਲ ਨਾ ਮੈਂ ਪਹਿਲਾਂ ਬੋਤਲ 'ਚ ਪਾ ਕੇ ਰੱਖਦੀ ਹੁੰਦੀ ਸੀਗੀ ਤੜਕਾ ਲਾਉਣ ਵਾਸਤੇ, ਵੀ ਆਪਾਂ ਕੁਛ ਬਣਾਉਂਦੇ ਸੀ ਤਾਂ ਵੀ ਮੋੜ ਕੇ ਬੋਤਲ 'ਚ ਹੀ ਪਾ ਦਿੰਦੇ ਸੀ। ਹਰਮਨ ਨੇ ਨਾ ਇੱਕ ਦਿਨ ਆਹ ਬਣਾਉਂਦੀ ਸੀ ਫਰੈਂਚ ਫਰਾਈ, ਰੋਜ਼ ਹੀ ਬਣਾਈ ਜਾਂਦੀ ਆ, ਥੋੜ੍ਹੀ ਬਣੀ ਜਾਂਦੀ ਹੈਗੀ। ਮੈਂ ਰੱਖਤੀ ਸੀ ਵੀਡੀਓ ਨਾ, ਅੱਧਾ ਵਿਚਾਰਾ ਜਿਹਾ ਹੋ ਗਿਆ ਮੇਰਾ ਪਿਛਲੀ ਵੀਡੀਓ ਦਾ, ਪਤਾ ਨਹੀਂ ਕੀ ਹੋ ਗਿਆ, ਫੋਨ ਗਰਮ ਹੋ ਗਿਆ, ਪਤਾ ਨਹੀਂ ਵੀਡੀਓ ਬਣਾਉਣੋਂ ਹਟ ਗਿਆ ਸੀ।
ਬੈਨ ਲੱਗੀ।
ਹਾਂ, ਧਨੀਆ ਪਾ ਲੈਂਦੇ ਆ, ਧਨੀਆ ਚੀਜ਼, ਧਨੀਆ ਆਪਾਂ ਘਰੋਂ ਹੀ ਤੋੜਦੇ ਹੁੰਦੇ, ਥੋੜਾ ਹੀ ਰਹਿ ਗਿਆ ਹੁਣ ਤਾਂ,
ਆ ਕੇ ਕਿਹੜੇ ਕੰਮ ਨੇ ਆਹ?
ਥੋੜਾ ਥੋੜਾ ਜਿਹਾ ਪਾ ਲੈਂਦੇ ਹੁੰਦੇ ਆ ਬਸ। ਠੀਕ ਹੈ।
ਮਾਂਜਾ ਤੇ ਝਾੜੂ ਤੇ ਕੰਮ।
ਪਤਾ ਨਹੀਂ ਕਿਹਨੇ ਧਰੇ ਸੀ ਅੱਜ, ਮੈਂ ਵੀ ਝਾਕ ਕੇ ਫਿਰ ਮੈਂ ਭੁੱਲ ਗਈ ਅੱਡੋ ਅੱਡ ਕਰਨ ਨੂੰ।
ਠੀਕ।
ਮਾਂਜਾ ਤੇ ਝਾੜੂ।
ਝਾੜੂ ਤੇ ਮਾਂਜਾ
ਹਮ ਆਹ ਕਿਨਾ ਗਿਆ ਜੀ ਚਾਰ
ਫੁੱਲ ਪਈ ਆ ਪਹਿਲਾਂ।
ਰੋਹੀ ਵਾਲੇ ਕੰਖ ਦੇ ਦਾ।
ਆਪਣੇ ਇੱਥੇ ਰੱਖਣ ਨੂੰ ਭਾਂਡਾ ਨਹੀਂ।
ਜੀ ਬਣਾ ਕੇ।
ਹਾਂ, ਆਈ ਉਹ ਪੈਸੇ ਕਿੱਥੇ ਤੱਕ।
ਸੇਕ ਮਾਰੀ ਜਾਂਦਾ ਅੱਜ ਚੁੱਲ੍ਹੇ ਕੋਲ, ਪਤਾ ਨਹੀਂ ਦੋ ਤਿੰਨ ਦਿਨਾਂ ਬਾਅਦ ਮੈਂ ਚੁੱਲ੍ਹੇ ਕੋਲ ਬੈਠੀ ਅੱਜ, ਗੈਸ 'ਤੇ ਕਰਦੀ ਰਹੀ ਮੈਂ ਕੰਮ, ਫਿਰ ਗਰਮੀ ਜ਼ਿਆਦਾ ਹੋ ਗਈ। ਐਂ ਲੱਗਦਾ ਵੀ ਸੱਤ ਅੱਠ ਅਪ੍ਰੈਲ ਹੀ ਹੋਈ ਅੱਜ, ਵੀ ਹੁਣੇ ਤੋਂ ਇੰਨੀ ਗਰਮੀ ਕਿਵੇਂ ਝੱਲਾਂਗੇ ਐਤਕੀ, ਬਹੁਤ ਗਰਮੀ ਪਊਗੀ।
ਲਓ ਜੀ, ਸਬਜ਼ੀ ਆਪਣੀ ਬਣ ਗਈ। ਧਨੀਆ ਪਾਤਾ ਸੀ ਮੈਂ, ਸੰਘਣੀ ਸੰਘਣੀ ਤਰੀ ਬਣੀ ਹੈ ਪੂਰੀ। ਪਤਲੀ ਜਿਹੀ ਨਹੀਂ ਬਣਾਉਂਦੀ ਹੁੰਦੀ ਮੈਂ, ਸੰਘਣੀ ਬਣਾਈ ਹੈ ਥੋੜ੍ਹਾ ਪਾਣੀ ਪਾ ਕੇ। ਸਬਜ਼ੀ ਤਿਆਰ ਹੈ, ਹੁਣ ਮੈਂ ਲੱਗਦੀ ਹਾਂ ਰੋਟੀ ਸਬਜ਼ੀ ਆਪਾਂ ਲਾ ਦਿੰਦੇ। ਲਓ ਜੀ, ਮੈਂ ਤਾਂ ਰੋਟੀ ਖਾ ਲਈ ਸੀਗੀ। ਰੋਟੀ ਮੈਂ ਹੀ ਖਾਧੀ ਹੈ ਹਜੇ, ਹੋਰ ਕਿਸੇ ਨੇ ਨਹੀਂ ਖਾਧੀ ਹੈਗੀ। ਜੋਤ ਦੀ ਮੈਂ ਪਾ ਕੇ ਰੱਖਤੀ ਸੀ, ਉਹ ਨਹਾਉਣ ਲੱਗ ਗਿਆ। ਗਰਾਊਂਡ 'ਚ ਨਾ ਕਬੱਡੀ ਖੇਡਣ ਜਾਂਦਾ ਹੁੰਦਾ ਹੈਗਾ, ਲਿਬੜਿਆ ਪਿਆ ਸੀਗਾ। ਦਮ ਜਿਹਾ ਲਿਆ ਉਹਨੇ ਵੀਹ ਕੁ ਮਿੰਟ, ਫਿਰ ਨਹਾਉਣ ਲੱਗ ਗਿਆ। ਮੈਂ ਕਿਹਾ ਚੱਲ ਜੇ ਕਾਹਲ ਹੋਈ ਤੂੰ ਚੱਕ ਲਈ ਆਪਦੀ ਸਬਜ਼ੀ, ਮੈਂ ਪਾ ਕੇ ਰੱਖਤੀ ਸੀ, ਪਰ ਮੈਂ ਉਹਦੇ ਨਹਾਉਂਦੇ ਨਹਾਉਂਦੇ ਰੋਟੀ ਖਾ ਲਈ। ਹੁਣ ਉਹਦੀ ਰੋਟੀ ਪਾ ਰਹੀ ਹਾਂ ਮੈਂ। ਅੰਦਰ ਵਗ ਗਿਆ, ਕਹਿੰਦਾ ਮੈਨੂੰ ਅੰਦਰ ਹੀ ਲਿਆ ਦੀ ਰੋਟੀ। ਹਰਮਨ ਦਾ ਡੈਡੀ ਵੀ ਬਾਹਰ ਵਗ ਗਿਆ, ਇੱਥੇ ਬਿੰਦ ਬਹਿ ਜਾਂਦੇ ਨੇ ਬਾਹਰ ਜਾ ਕੇ। ਤੇ ਹਰਮਨ ਕਹਿੰਦੀ ਹਜੇ ਮੈਨੂੰ ਭੁੱਖ ਨਹੀਂ ਹੈਗੀ। ਬਸ ਐਂ ਹੁੰਦਾ, ਤਾਂ ਹੀ ਕੰਮ ਨਹੀਂ ਨਿਬੜਦਾ, ਫਿਰ ਹਨੇਰਾ ਹੋ ਜਾਂਦਾ ਜਦੋਂ ਰੋਟੀ ਨਹੀਂ ਖਾਂਦੇ। ਪਕਾ ਭਾਵੇਂ ਕਿੰਨੀ ਸਵੇਰੇ ਸੁਨੇਹਾ ਲਈਏ, ਪਰ ਜਦੋਂ ਜਿੰਨਾ ਚਿਰ ਖਾਂਦੇ ਨਹੀਂ ਨਾ, ਭਾਂਡੇ ਨਹੀਂ ਮਾਂਜੇ ਜਾਂਦੇ, ਕੰਮ ਨਹੀਂ ਨਿਬੜਦਾ। ਇਹ ਪਾ ਲਈ ਮੈਂ ਜੋਤ ਦੀ ਰੋਟੀ। ਇਹ ਸ਼ੱਕਰ ਗਰਮ ਹੋਣੀ ਧਰੀ ਸੀਗੀ, ਕੱਲ੍ਹ ਘਿਓ ਪਾਇਆ ਸੀ ਥੋੜ੍ਹੀ ਜਿਹੀ ਸ਼ੱਕਰ 'ਚ ਮੈਂ, ਥੋੜ੍ਹੀ ਜਿਹੀ ਬਚ ਗਈ ਸੀ ਇਹ। ਅੱਜ ਇਹਨੂੰ ਗਰਮ ਕਰਕੇ ਦੇ ਦੇਣਾ। ਅੱਜ ਸ਼ੱਕਰ ਮੰਗਦਾ ਜੋਤ। ਅੱਜ ਕੱਲ੍ਹ ਸ਼ੱਕਰ ਬਹੁਤ ਸਵਾਦ ਲੱਗਦੀ ਹੈਗੀ, ਹਾੜੀ ਜਿਹੀ ਕਣਕਾਂ ਦੀਆਂ ਜੀ ਰੁੱਤ 'ਚ। ਜੋਤ, ਕਿਹੜੇ ਪਾਸੇ ਬੈਠੇ ਹੈ? ਕਿੱਧਰ ਹੈ ਹਰਮਨ ਉਹ? ਲੈ ਪੁੱਤ।
ਲੈਟ ਆ ਗਈ।
ਹਾਂ, ਲਾਈਟ ਵਗ ਗਈ। ਲੈ ਰੋਟੀ ਫੜ। ਕੱਚੀ ਲੱਸੀ ਪੀਏਗਾ ਕਿ ਪਾਣੀ ਲਿਆ ਦਾਂ?
ਕੱਚੀ ਲੱਸੀ।
ਜੋਤ ਹੁਣ ਪੀਊਗਾ ਕੱਚੀ ਲੱਸੀ। ਕੱਚੀ ਲੱਸੀ ਪੀਣਗੇ ਗਰਮੀ ਗਰਮੀ, ਥੋੜ੍ਹਾ ਜਿਹਾ ਦੁੱਧ ਪਾ ਕੇ। ਨਾਲੇ ਬਾਹਲੇ ਦੁੱਧ ਵਾਲੀ ਨਹੀਂ ਪੀਂਦਾ, ਬਸ ਐ ਹੋਵੇ ਵੀ ਬੱਗਾ ਪਾਣੀ ਜਿਹਾ ਹੋਵੇ। ਕੈਂਪਰ 'ਚ ਅਸੀਂ ਪਾਣੀ ਪਾਉਣ ਨਹੀਂ ਲੱਗੇ ਹਜੇ, ਤੌੜਾ ਆਪਣਾ ਨਾ ਰੂੜਾ ਜਿਹਾ ਹੋਇਆ ਪਿਆ, ਗਰਮ ਜਿਹਾ ਹੋ ਜਾਂਦਾ ਪਾਣੀ। ਲੈ ਇੱਥੇ ਰੁੜ ਨਾ ਜਾਵੇ। ਕੱਪ ਕਿੱਥੇ ਰੱਖੇਗਾ ਤੂੰ? ਤੇ ਰੱਖ ਲਈ ਚੰਗਾ। ਪਾ ਲਈ ਤਾਂ ਰੋਟੀ ਹਰਮਨ? ਯੈਸ ਕਹਿੰਦੀ। ਚਲੋ ਹੁਣ ਮੈਂ ਉੱਥੋਂ ਸਮਾਨ ਚੱਕਦੀ ਹੈਗੀ, ਫਿਰ ਮਾਂਜਦੀ ਹਾਂ ਭਾਂਡੇ। ਹਰਮਨ ਵੀ ਰੋਟੀ ਖਾਣ ਲੱਗ ਗਈ, ਹੁਣ ਮੈਂ ਦਸ ਮਿੰਟ ਠਹਿਰ ਹੀ ਜਾਊਂਗੀ। ਚੱਲ ਇਹਨਾਂ ਦੇ ਤਾਂ ਮਾਂਜ ਦੂੰ, ਤੇ ਇੰਨੇ ਮੈਂ ਉਹਦੇ ਡੈਡੀ ਦੀ ਸਬਜ਼ੀ ਪਾ ਕੇ ਰੱਖ ਦਿੰਦੀ ਹੈਗੀ, ਘਿਓ ਪਾ ਕੇ ਤਵੇ 'ਤੇ ਰੱਖ ਦੂੰਗੀ, ਫਿਰ ਬਾਕੀ ਫਿਰ ਆਪਣਾ ਕੰਮ ਨਿਬੜ ਜੂਗਾ।
ਕੌਲੀ ਨਹੀਂ ਦਿਖਦੀ, ਛੋਟੀ ਜਿਹੀ ਬਾਟੀ ਚ ਪਾ ਦਿੰਦੀ ਹਾਂ। ਪਾਉਣ ਲੱਗ ਕੇ ਰੱਖਦੀ ਸੀ, ਡੈਡੀ ਆ ਹੀ ਗਿਆ ਬਾਹਰੋਂ। ਲੈ ਖਾ ਹੀ ਲੈ ਰੋਟੀ ਫਿਰ, ਮੈਂ ਪਤੀਲੀ ਵਾਲੀ ਸਬਜ਼ੀ ਕੱਢ ਕੇ ਭਾਂਡੇ ਮਾਂਜੂੰਗੀ। ਕਵੇਲਾ ਹੋ ਜਾਂਦਾ ਮੱਲੋ ਮੱਲੀ ਰੋਜ਼।
ਜੋਤ ਖਾ ਗਿਆ।
ਜੋਤ ਖਾਈ ਜਾਂਦਾ, ਉਹਨੂੰ ਹੁਣ ਫੜਾਈ ਆ। ਹਰਮਨ ਵੀ ਲੈ ਗਈ ਆਪਦੀ ਰੋਟੀ। ਆਏ ਹਾਏ, ਕੇਨੀ ਨੀ ਖੁੱਲੀ।
ਬਾ ਖੇਤ ਕਨੀ ਬਾਗਿਆ ਦੀ ਉਹ।
ਕਿਹੜੇ ਖੇਤ? ਅੱਛਾ, ਲੈ ਸਬਜ਼ੀ ਫੜ, ਮੈਂ ਡੱਬਾ ਹੀ ਲਿਆਉਣੀ ਆ ਚੱਕ ਕੇ। ਮੈਂ ਆਪਦਾ ਹੋਰ ਕੰਮ ਕਰ ਲੂੰ, ਡੱਬਾ ਹੀ ਰੱਖ ਦਿੰਨੀ ਹੁੰਨੀ ਇਹਨਾਂ ਕੋਲ ਤਾਂ। ਜੋ ਤੂੰ ਇੱਕ ਵਾਰੀ ਰੋਟੀ ਧਰੇ ਆਉਣੀ ਹੈਗੀ। ਲੈ ਪਾਣੀ ਪੀਣਾ ਕੱਚੀ ਲੱਸੀ?
ਥੋੜੀ ਜਿਹੀ ਬਣਾ ਦੇ।
ਕੰਮ ਹੀ ਨਹੀਂ ਵਧੀਆ ਲੱਗਦਾ ਨਾ ਕੋਈ ਭਰੇ ਇਹਨਾਂ ਨੂੰ ਫਿਰ ਮੈਥੋਂ ਬਿਨਾਂ। ਕੈਂਪਰ ਲਾ ਉੱਥੋਂ ਟਾਣ ਤੋਂ। ਮੂੰਗੀ ਨੂੰ ਕੱਢੀਏ ਕਸ ਚੋਂ ਚ ਬਰਫ਼ ਦਾ ਡੋਂਗਾ ਇੱਕ ਪੈ ਜਾ ਕਰੂ ਸਾਰੇ ਭਰੇ ਚ, ਤਾਂ ਬੱਤ ਦੀ ਬਰਫ਼ ਜੀ ਪਾ ਲਿਆ ਕਰਾਂਗੇ, ਠੰਡਾ ਹੋ ਜਾ ਰਿਹਾ ਕਰੂਗਾ।
ਟੈਂਪਰ ਤਾਂ ਬੜਾ ਠੀਕ ਹੋਣਾ। ਉਹ ਤਾਂ ਠੀਕ ਹੋਣਾ।
ਹੂੰ ਲੈ
ਮੈਂ ਤਾਂ ਪੂਰਾ ਸਾਰਾ ਲਵਾਉਣਾ ਇਹ।
ਲਓ ਜੀ, ਸਬਜ਼ੀ ਕੱਢਦੀ ਆ ਮੈਂ ਹੁਣ ਪਤੀਲੀ ਚੋਂ। ਬਸ ਇਹਨੇ ਉਹ ਰੋਟੀ ਖਾ ਲੈਣਗੇ ਜੋਤ ਤੇ ਡੈਡੀ, ਭਾਂਡੇ ਹੋ ਜਾਣਗੇ ਵਿਹਲੇ, ਫਿਰ ਮਾਂਜ ਦਾਂਗੇ ਆਪਾਂ ਭਾਂਡੇ। ਇੱਥੋਂ ਸਾਰਾ ਸਮਾਨ ਚੱਕ ਲੂੰਗੀ ਮੈਂ, ਪਤੀਲੀ ਗਰਮ ਗਰਮ ਪਈ ਹੈ। ਤੇ ਬਸ ਇਹ ਬਾਕੀ ਸਬਜ਼ੀ ਵੀ ਆਪਾਂ ਨੂੰ ਸਵੇਰੇ ਦੀ ਮੁੱਕਦੀ ਹੈਗੀ। ਜੋਤ ਨੇ ਤਾਂ ਪਰੌਂਠੀ ਖਾਣੇ ਹੁੰਦੇ ਸਵੇਰੇ, ਕਿੰਨੀ ਸਬਜ਼ੀ ਪਈ ਹੋਣੀ। ਇਹ ਸਮਾਨ ਚੱਕ ਲਾਂਗੇ ਇੱਥੋਂ। ਨੂਨਦਾਨੀ ਤੇ ਪੌਣੇ ਮੈਂ ਲੈ ਜੂੰਗੀ ਅੰਦਰ। ਪਤੀਲੀ ਗਰਮ ਪਈ ਹੈ ਹਜੇ, ਮੈਂ ਤਾਂ ਭਾਂਡੇ ਲੈ ਜਾਂਦੀ ਹਾਂ। ਇਹ ਸਬਜ਼ੀ ਮੈਂ ਆ ਕੇ ਚੱਕ ਕੇ ਲੈ ਕੇ ਜਾਂਦੀ ਹਾਂ। ਅੱਜ ਰੂਬੀ ਨੂੰ ਬ੍ਰੈਡ ਰੋਟੀ ਪਾਈ ਸੀ ਮੈਂ, ਬ੍ਰੈਡ ਬ੍ਰੈਡ ਖਾ ਲਈ। ਫਿਰ ਰੱਖਦੀ ਹਾਂ ਫਰਿੱਜ 'ਚ। ਕਿੰਨੀ ਗਰਮ ਪਈ ਹੈ ਪਤੀਲੀ। ਭਾਂਡੇ ਤੇ ਇਕੱਠੇ ਹੁਣ ਜੋਤ ਵਾਲੇ ਵੀ ਚੱਕ ਕੇ ਲਿਆਉਣੀ ਅੰਦਰੋਂ, ਮਾਂਜਦੀ ਆ ਮੈਂ ਤੇ ਬਸ ਮੈਂ ਦੁੱਧ ਗਰਮ ਕਰੂੰਗੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਸਬਜ਼ੀ ਗਰਮ ਹੈ ਹਜੇ, ਫਿਰ ਧਰੂ ਫਰਿੱਜ ਜਦੋਂ ਠੰਡੀ ਹੋ ਗਈ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।